ਕਦੇ-ਕਦੇ ਕਹਿਣ ਨੂੰ ਬਹੁਤ ਕੁਝ ਹੁੰਦਾ ਹੈ, ਪਰ ਸੁਣਨ ਵਾਲਾ ਕੋਈ ਇੱਕ ਵੀ ਨਹੀਂ ਲੱਭਦਾ। ਪਤਾ ਨਹੀਂ ਇੰਜ ਕਿਉਂ ਹੁੰਦਾ ਹੈ ਤੇ ਫਿਰ ਕਿਉਂ ਇੱਕ ਘੁਟਨ, ਇੱਕ ਇਕੱਲਾਪਨ, ਇੱਕ ਅਜੀਬ ਜਿਹਾ ਡਰ ਚਾਰੋਂ ਪਾਸੇ ਪਸਰ ਜਾਂਦਾ ਹੈ, ਜਿਵੇਂ ਸਾਡਾ ਕੋਈ ਨਹੀਂ, ਜਿਵੇਂ ਦੁਨੀਆ ਵਿੱਚ ਅਸੀਂ ਇਕੱਲੇ ਹਾਂ। ਕੁਝ ਰਿਸ਼ਤੇ ਤਾਂ ਦੁਨੀਆ ਤੋਂ ਤੁਰ ਜਾਂਦੇ ਜਿਨ੍ਹਾਂ ਨਾਲ ਸੁੱਖ ਦੁੱਖ ਸਾਂਝਾ ਕੀਤਾ ਜਾ ਸਕੇ, ਤੇ ਕੁਝ ਹੋ ਕੇ ਵੀ ਨਾ ਹੋਏ ਵਾਂਗ ਵਿਚਰਦੇ ਰਹਿੰਦੇ ਨੇ। ਕੁਝ ਅਜਿਹੇ ਰਿਸ਼ਤੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਸੁੱਖ ਦੁੱਖ ਦੱਸ ਹੀ ਨਹੀਂ ਪਾਉਂਦੇ, ਕਿਉਂਕਿ ਅਸੀਂ ਸੋਚ ਲੈਂਦੇ ਹਾਂ ਕਿ ਆਪਣੇ ਦੁੱਖ ਵਿੱਚ ਇਸ ਨੂੰ ਕਿਉਂ ਦੁਖੀ ਕਰਨਾ। ਫਿਰ ਜਦ ਇੰਜ ਹੁੰਦਾ ਹੈ ਤਾਂ ਇੱਕ ਖੋਖਲਾ ਪਿੰਜਰ ਤੇ ਇੱਕ ਜ਼ਖਮੀ ਰੂਹ ਬਣ ਚੁੱਕਾ ਇਹ ਸਰੀਰ ਬਸ ਵਕਤ ਪੂਰਾ ਕਰ ਰਿਹਾ ਹੁੰਦਾ ਹੈ। ਕੁਝ ਇਸ ਤਰ੍ਹਾਂ ਹੀ ਲੱਗੀ ਸੀ ਨਿਆਬ ਕੌਰ ਨੂੰ ਦਮਨ। ਪੱਥਰ ਹੋਈ ਆਪਣੇ ਕਮਰੇ ਵਿੱਚ ਬੈਠੀ। ਨਿਆਬ ਨੇ ਹੌਲੀ ਜਿਹੀ ਜਾ ਕੇ ਉਹਦੇ ਮੋਢੇ ਤੇ ਹੱਥ ਧਰ ਦਿੱਤਾ ਤਾਂ ਦਮਨ ਆਪਣੇ ਖਿਆਲਾਂ ਤੋਂ ਬਾਹਰ ਆਈ। ਨਿਆਬ ਉਸਦੇ ਕੋਲ ਬੈਠ ਗਈ। ਦਮਨ ਪੁੱਤਰ, ਜੋ ਹੋਇਆ ਉਸ ਤੋਂ ਮਾੜਾ ਤਾਂ ਕੁਝ ਵੀ ਨਹੀਂ ਹੋ ਸਕਦਾ ਸੀ, ਪਰ ਜ਼ਿੰਦਗੀ ਤਾਂ ਕਦੇ ਰੁਕਦੀ ਹੀ ਨਹੀਂ, ਕਿਸੇ ਦੇ ਜਾਣ ਨਾਲ ਨਹੀਂ, ਕਿਸੇ ਦੇ ਗਲਤ ਦੇ ਆਉਣ ਨਾਲ ਵੀ ਨਹੀਂ। ਤੂੰ ਤਾਂ ਸ਼ੇਰ ਪੁੱਤ ਹੈ, ਇੰਜ ਡਟ ਕੇ ਨਾ ਬਹਿ। ਮੈਨੂੰ ਪਤਾ ਹੈ ਪੁੱਤ, ਗੁਨਾਹਗਾਰ ਮੈਂ ਵੀ ਹਾਂ ਤੇਰੀ, ਪਰ ਮੈਨੂੰ ਇੱਕ ਮੌਕਾ ਦੇ ਤੇ ਕੁਝ ਸਮਾਂ, ਮੈਂ ਸਭ ਠੀਕ ਕਰ ਦੇਣਾ। ਤੂੰ ਤਿਆਰ ਹੋ ਕੇ ਘਰ ਚੱਲ। ਦਮਨ ਨੇ ਕੁਝ ਨਹੀਂ ਕਿਹਾ, ਉਹ ਉਂਝ ਹੀ ਬੈਠੀ ਰਹੀ। ਇੰਨੇ ਨੂੰ ਕੁੰਤੀ ਵੀ ਆ ਗਈ ਤੇ ਦਮਨ ਦੇ ਕੋਲ ਆ ਕੇ ਬੈਠ ਗਈ। ਉਹ ਕੁਝ ਦੇਰ ਪਹਿਲੋਂ ਦੀ ਹੀ ਬੂਹੇ ਵਿੱਚ ਖੜੀ ਨਿਆਬ ਦੀਆਂ ਗੱਲਾਂ ਸੁਣ ਰਹੀ ਸੀ। ਦਮਨ, ਭੈਣ ਜੀ ਠੀਕ ਕਹਿੰਦੇ ਨੇ ਪੁੱਤ, ਹੁਣ ਤੂੰ ਦਿਲਰਾਜ ਦੇ ਤਾਂ ਬੋਝ ਨਹੀਂ ਬਣ ਸਕਦੀ। ਜੋ ਹੋਇਆ ਉਹ ਮਾਲਕ ਦਾ ਭਾਣਾ ਸੀ ਤੇ ਉਸਦੇ ਭਾਣੇ ਵਿੱਚ ਖੁਸ਼ ਰਹਿਣਾ ਚਾਹੀਦਾ। ਫਿਰ ਇਹ ਤਾਂ ਕਰਮਾਂ ਦੇ ਲੇਖ ਨੇ, ਇਸ ਤੇ ਕਿਸ ਦਾ ਜ਼ੋਰ? ਤ੍ਰਿਪ ਤ੍ਰਿਪ ਕਰਦੇ ਹੰਝੂ ਦਮਨ ਦੀਆਂ ਅੱਖਾਂ ਤੋਂ ਨਿਕਲ ਆਏ ਕੁੰਤੀ ਦੀਆਂ ਗੱਲਾਂ ਸੁਣ ਕੇ, ਪਰ ਉਹ ਚੁੱਪ ਰਹੀ। ਕੁੰਤੀ ਦੇਖਦੀ ਹੋਈ ਬੋਲੀ, ਨਾ ਬਈ, ਮਰਜ਼ੀ ਤੇਰੀ ਹੈ, ਆਖਿਰ ਦੀ ਦਿਲ ਕਰਦਾ ਤਾਂ ਤੂੰ ਵੀ ਬੈਠ ਜਾ ਭਰਾ ਦੇ ਵਿਹੜੇ। ਨਿਆਬ ਕੋਲ ਜਿਵੇਂ ਸੁਣਨਾ ਹੋਇਆ, ਭੈਣ ਜੀ, ਸਿਆਣੇ ਜੇਕਰ ਸਿਆਣਿਆਂ ਵਾਂਗ ਗੱਲ ਕਰਨ ਤਾਂ ਹੀ ਚੰਗਾ ਲੱਗਦਾ, ਤੁਸੀਂ ਚੁੱਪ ਕਰੋ। ਮੂੰਹ ਬਣਾ ਕੁੰਤੀ ਬਾਹਰ ਚਲੀ ਗਈ। ਦਮਨ ਦੇ ਹੰਝੂ ਡਿੱਗਦੇ ਰਹੇ ਤੇ ਨਿਆਬ ਉਸਨੂੰ ਚੁੱਪ ਕਰਵਾਉਂਦੀ ਰਹੀ।
ਦਿਲਰਾਜ ਤੇ ਜਸਲੀਨ ਕਮਰੇ ਵਿੱਚ ਆਏ ਤਾਂ ਜਸਲੀਨ ਨੇ ਵੀ ਦਮਨ ਨੂੰ ਕਿਹਾ, ਰਾਜੀ ਖੁਸ਼ੀ ਹੁਣ ਤੂੰ ਵੀਰ ਨਾਲ ਆਵੀਂ, ਕਾਫੀ ਦਿਨ ਹੋ ਗਏ, ਹੁਣ ਘਰ ਹੋ ਆ, ਨਵਾਂ ਨਵਾਂ ਵਿਆਹ ਹੋਇਆ ਹੈ। ਦਮਨ ਉੱਠ ਤਿਆਰ ਹੋ ਗਈ ਤੇ ਨਿਆਬ ਨਾਲ ਆਪਣੇ ਸਹੁਰੇ ਘਰ ਆ ਗਈ। ਰਸਤੇ ਵਿੱਚ ਉਹ ਬਸ ਆਉਂਦੇ ਜਾਂਦੇ ਰਸਤਿਆਂ ਨੂੰ ਦੇਖਦੀ ਰਹੀ ਤੇ ਹੰਝੂ ਡਿੱਗਦੇ ਰਹੇ। ਘਰ ਪਹੁੰਚੇ ਤਾਂ ਵੀਰ ਘਰ ਹੀ ਸੀ ਕਮਰੇ ਵਿੱਚ, ਪਰ ਦਮਨ ਦੇ ਪੈਰ ਕਮਰੇ ਵੱਲ ਵੱਧ ਹੀ ਨਹੀਂ ਰਹੇ ਸੀ। ਮਨ ਹੀ ਮਨ ਖੁਦ ਨੂੰ ਸਮਝਾਉਂਦੀ ਉਹ ਪੈਰ ਅੱਗੇ ਵਧਾ ਤਾਂ ਰਹੀ ਸੀ, ਪਰ ਇੱਕ ਇੱਕ ਪੈਰ ਜਿਵੇਂ ਪਹਾੜ ਵਾਂਗ ਸੀ। ਐਨੇ ਦਿਨ ਤੋਂ ਵੀਰ ਨੇ ਇੱਕ ਵਾਰ ਵੀ ਤਾਂ ਨਹੀਂ ਉਹਦੇ ਦੁੱਖ ਨੂੰ ਵੰਡਾਉਣ ਲਈ ਕੁਝ ਕਿਹਾ ਸੀ। ਅੱਜ ਕਮਰੇ ਵਿੱਚ ਆਉਂਦੀ ਦਮਨ ਨੂੰ ਬੜੀ ਗੌਰ ਨਾਲ ਦੇਖ ਰਿਹਾ ਸੀ। ਦਮਨ ਨੇ ਬਿਨਾਂ ਵੀਰ ਨੂੰ ਦੇਖੇ ਕਦਮ ਕਮਰੇ ਵੱਲ ਵਧਾਏ ਤੇ ਪਿੱਛੇ ਹੀ ਹੈਲਪਰ ਚਾਹ ਲੈ ਕੇ ਆ ਗਈ। ਦਮਨ ਕਮਰੇ ਦੇ ਸੋਫੇ ਤੇ ਬੈਠ ਗਈ ਤੇ ਹੈਲਪਰ ਨੇ ਮੇਜ਼ ਤੇ ਚਾਹ ਰੱਖ ਦਿੱਤੀ। ਨਿਆਬ ਵੀ ਕਮਰੇ ਵਿੱਚ ਆ ਗਈ ਤੇ ਚਾਹ ਦਮਨ ਨੂੰ ਦਿੰਦੇ ਹੋਏ ਕਿਹਾ, ਪੁੱਤ ਚਾਹ ਪੀ ਲੈ, ਸਫ਼ਰ ਦੀ ਥਕਾਵਟ ਦੂਰ ਹੋ ਜਾਂਦੀ। ਮੇਰਾ ਮਨ ਨਹੀਂ, ਕਹਿ ਦਮਨ ਨੇ ਕੱਪ ਫੜ ਹੇਠਾਂ ਰੱਖ ਦਿੱਤਾ। ਨਿਆਬ ਨੇ ਵੀਰ ਵੱਲ ਦੇਖਿਆ ਜੋ ਸਾਹਮਣੇ ਹੀ ਬੈੱਡ ਤੇ ਬੈਠਾ ਕੁਝ ਪੜ੍ਹ ਰਿਹਾ ਸੀ। ਵੀਰ ਉਂਝ ਹੀ ਪੜ੍ਹਦਾ ਰਿਹਾ, ਆਪਣੀ ਜਗ੍ਹਾ ਤੋਂ ਬਿਲਕੁਲ ਵੀ ਹਿੱਲਿਆ ਨਹੀਂ ਤੇ ਕਿਸੇ ਵੀ ਗੱਲ ਵਿੱਚ ਕੋਈ ਦਿਲਚਸਪੀ ਨਹੀਂ ਲਿੱਤੀ। ਇੱਕ ਦੋ ਵਾਰ ਨਿਆਬ ਨੇ ਫਿਰ ਦਮਨ ਨੂੰ ਕਿਹਾ, ਪਰ ਉਹ ਚੁੱਪਚਾਪ ਬੈਠੀ ਰਹੀ। ਨਿਆਬ ਉੱਠ ਕੇ ਬਾਹਰ ਚਲੀ ਗਈ। ਨਿਆਬ ਦੇ ਜਾਣ ਮਗਰੋਂ ਵੀਰ ਨੇ ਫਿਰ ਇੱਕ ਨਜ਼ਰ ਦਮਨ ਵੱਲ ਤੱਕਿਆ ਤੇ ਕੁਝ ਸੋਚ ਹੌਲੀ ਜਿਹੀ ਉੱਠ ਦਮਨ ਦੇ ਸੋਫੇ ਵੱਲ ਵਧ ਗਿਆ। ਵੀਰ ਨੂੰ ਆਪਣੇ ਵੱਲ ਆਉਂਦੇ ਦੇਖ ਦਮਨ ਸੋਫੇ ਤੇ ਥੋੜ੍ਹੀ ਪਿੱਛੇ ਵੱਲ ਖਿਸਕ ਗਈ। ਵੀਰ ਉਹਦੇ ਕੋਲ ਜਾ ਕੇ ਬੈਠ ਗਿਆ। ਵੀਰ ਨੇ ਉਸ ਵੱਲ ਦੇਖਦੇ ਹੋਏ ਕਿਹਾ, ਮੈਨੂੰ ਪਤਾ ਹੈ ਕਿ ਮੈਂ ਬਹੁਤ ਬੁਰਾ ਹਾਂ, ਪਰ ਮੈਨੂੰ ਉਸ ਤੇ ਅਫਸੋਸ ਨਹੀਂ। ਜ਼ਿੰਦਗੀ ਨੇ ਸਾਨੂੰ ਦੋਹਾਂ ਨੂੰ ਇੱਕ ਦੂਜੇ ਲਈ ਬੁਰਾ ਬਣਾਇਆ ਹੈ। ਫਿਰ ਉਹ ਕੁਝ ਦੇਰ ਚੁੱਪ ਹੋ ਗਿਆ ਤੇ ਬੈਠਾ ਰਿਹਾ। ਥੋੜ੍ਹੀ ਦੇਰ ਬਾਅਦ ਉਸਨੇ ਫਿਰ ਦਮਨ ਨੂੰ ਕਿਹਾ, ਮੈਨੂੰ ਪਤਾ ਹੈ ਮੈਂ ਨੌਨਸੈਂਸ ਬੋਲ ਰਿਹਾ ਹਾਂ। ਅਸਲ ਵਿੱਚ ਮੈਂ ਤੁਹਾਡਾ ਦੁੱਖ ਕਿਵੇਂ ਘੱਟ ਕਰਾਂ ਮੈਨੂੰ ਪਤਾ ਨਹੀਂ ਤੇ ਸ਼ਾਇਦ ਮੈਂ ਕਰ ਵੀ ਨਹੀਂ ਸਕਦਾ, ਪਰ ਇਹੀ ਕਹਾਂਗਾ ਕਿ ਦੁਖੀ ਨਾ ਹੋਵੋ। ਤੁਹਾਡੇ ਮੰਮੀ ਹਮੇਸ਼ਾ ਤੁਹਾਡੇ ਨਾਲ ਹੀ ਨੇ, ਕਿਉਂਕਿ ਤੁਸੀਂ ਉਹਨਾਂ ਦੇ ਪਿਆਰੇ ਹੋਵੋਗੇ। ਦਮਨ ਨੇ ਭਰੀਆਂ ਅੱਖਾਂ ਨਾਲ ਵੀਰ ਵੱਲ ਦੇਖਿਆ ਤੇ ਵੀਰ ਨੇ ਉਸ ਤੋਂ ਅੱਖਾਂ ਚੁਰਾਉਂਦੇ ਹੋਏ ਦੂਜੇ ਪਾਸੇ ਮੂੰਹ ਕਰ ਲਿਆ। ਕੁਝ ਖਾ ਲਵੋ, ਮੈਂ ਮੌਮ ਨੂੰ ਕਹਿੰਦਾ ਹਾਂ ਕਿ ਤੁਹਾਡੇ ਲਈ ਕੁਝ ਖਾਣ ਦਾ ਪ੍ਰਬੰਧ ਕਰਵਾ ਦੇਣ।
ਕਹਿ ਵੀਰ ਕਮਰੇ ਤੋਂ ਬਾਹਰ ਚਲਾ ਗਿਆ। ਦਮਨ ਉਸ ਨੂੰ ਜਾਂਦੇ ਨੂੰ ਦੇਖਦੀ ਰਹੀ। ਥੋੜ੍ਹੀ ਦੇਰ ਬਾਅਦ ਨਿਆਬ ਦਮਨ ਲਈ ਕੁਝ ਖਾਣ ਨੂੰ ਲੈ ਆਈ, ਜੋ ਥੋੜ੍ਹਾ ਬਹੁਤ ਦਮਨ ਨੇ ਖਾ ਲਿੱਤਾ। ਨਿਆਬ ਥੋੜ੍ਹੀ ਖੁਸ਼ ਵੀ ਸੀ ਕਿ ਵੀਰ ਨੇ ਕੁਝ ਫਿਕਰ ਦਮਨ ਲਈ ਦਿਖਾਈ ਹੈ। ਦਮਨ ਥੋੜ੍ਹੀ ਦੇਰ ਬਾਅਦ ਸੌਂ ਗਈ। ਨਿਆਬ ਆਪਣੇ ਕਮਰੇ ਵਿੱਚ ਚਲੀ ਗਈ, ਜਿੱਥੇ ਦਲਜੀਤ ਬੈਠਾ ਕੁਝ ਕੰਮ ਕਰ ਰਿਹਾ ਸੀ। ਨਿਆਬ ਨੇ ਸਾਰੀ ਗੱਲ ਉਸ ਨੂੰ ਦੱਸੀ ਤੇ ਕਿਹਾ, ਦਮਨ ਬਹੁਤ ਟੁੱਟ ਚੁੱਕੀ ਹੈ, ਉਸ ਨੂੰ ਇਸ ਵਕਤ ਸਹਾਰੇ ਦੀ ਲੋੜ ਹੈ। ਪਰ ਨਿਆਬ, ਉਸ ਦਾ ਧਿਆਨ ਹੋਰ ਪਾਸੇ ਵੰਡਾਓ। ਮਤਲਬ? ਮਤਲਬ ਉਹ ਅੱਗੇ ਪੜ੍ਹਨਾ ਚਾਹੁੰਦੀ ਹੈ, ਇਹ ਆਪਾਂ ਨੂੰ ਪਤਾ ਹੈ। ਫਿਰ ਉਸ ਨੂੰ ਅੱਗੇ ਕਾਲਜ ਵਿੱਚ ਦਾਖਲਾ ਦਵਾ ਦਿੰਦੇ ਹਾਂ। ਉਸ ਦਾ ਸੁਪਨਾ ਵੀ ਪੂਰਾ ਹੋਵੇਗਾ ਤੇ ਨੈਗੇਟਿਵ ਵੀ ਨਹੀਂ ਹੋਵੇਗੀ। ਗੱਲ ਤਾਂ ਤੁਹਾਡੀ ਬਿਲਕੁਲ ਠੀਕ ਹੈ, ਨਿਆਬ ਨੇ ਸਹਿਮਤ ਹੁੰਦੇ ਕਿਹਾ। ਪਰ ਵੀਰ ਨੂੰ ਕਿਉਂ ਇਤਰਾਜ਼ ਹੋਵੇਗਾ? ਫਿਰ ਵੀ ਉਸ ਨੂੰ ਪੁੱਛ ਲੈਣਾ ਚਾਹੀਦਾ ਹੈ। ਦਲਜੀਤ ਨੇ ਨਾਰਾਜ਼ ਹੁੰਦੇ ਕਿਹਾ, ਉਹ ਬੇਵਕੂਫ ਕਿਸੇ ਜੋਗਾ ਹੁੰਦਾ ਤਾਂ ਹੋਰ ਕੀ ਚਾਹੀਦਾ ਸੀ? ਉਹ ਸਟੱਡੀ ਕਮਰੇ ਵਿੱਚ ਬੈਠਾ ਹੈ, ਮੈਂ ਉਸ ਨਾਲ ਗੱਲ ਕਰਦੀ ਹਾਂ, ਕਹਿ ਨਿਆਬ ਤੁਰ ਪਈ। ਵੀਰ, ਕਹਿ ਉਹ ਸਟੱਡੀ ਕਮਰੇ ਵਿੱਚ ਦਾਖਲ ਹੋਈ। ਜੀ ਮੌਮ। ਮੈਂ ਕੋਈ ਜ਼ਰੂਰੀ ਗੱਲ ਕਰਨੀ ਹੈ। ਜੇਕਰ ਤੁਸੀਂ ਫਿਰ ਉਹ ਪੁਰਾਣੀਆਂ ਗੱਲਾਂ ਕਰਨੀਆਂ ਨੇ ਤਾਂ ਸੌਰੀ, ਮੇਰੇ ਕੋਲ ਟਾਈਮ ਨਹੀਂ। ਪਰ ਤੂੰ ਆਪਣੇ ਤੇ ਦਮਨ ਬਾਰੇ ਕੀ ਸੋਚਿਆ ਹੈ? ਵਾਹ, ਇਹ ਸਵਾਲ ਤੁਸੀਂ ਮੇਰੇ ਕੋਲੋਂ ਹੁਣ ਪੁੱਛ ਰਹੇ ਹੋ? ਜਦੋਂ ਵਕਤ ਸੀ ਉਸ ਵੇਲੇ ਤਾਂ ਤੁਸੀਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਸੀ। ਨਿਆਬ ਚੁੱਪ ਹੋ ਗਈ। ਪੁੱਤ, ਬੇਗਾਨੀ ਧੀ ਤੇਰੇ ਲਈ ਇਸ ਘਰ ਵਿੱਚ ਆਈ ਹੈ, ਉਹ ਪਹਿਲੋਂ ਸੋਚਣਾ ਸੀ ਤੁਸੀਂ। ਹੁਣ ਤੂੰ ਦੱਸ ਮੈਂ ਕੀ ਕਰਾਂ ਵੀਰ? ਨਿਆਬ ਨੇ ਤਰਲੇ ਨਾਲ ਕਿਹਾ। ਮੌਮ, ਅਜੇ ਮੈਂ ਦਮਨ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਜਗ੍ਹਾ ਨਹੀਂ ਦੇ ਸਕਦਾ। ਇਹ ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ ਉਸ ਨੂੰ ਕਿ ਕਿਸੇ ਨੂੰ ਵੀ ਨਹੀਂ। ਤੁਸੀਂ ਕਿਉਂ ਇੱਕ ਗਲਤੀ ਬਾਰ-ਬਾਰ ਦੁਹਰਾਈ ਜਾਂਦੇ ਹੋ? ਨਿਆਬ ਸ਼ਰਮਿੰਦਾ ਹੋ ਗਈ। ਥੋੜ੍ਹਾ ਰੁਕ ਉਸਨੇ ਕਿਹਾ, ਮੈਂ ਤੇ ਤੇਰੇ ਡੈਡ ਚਾਹੁੰਦੇ ਹਾਂ ਕਿ ਦਮਨ ਨੂੰ ਕਾਲਜ ਦਾਖਲਾ ਦਵਾ ਦੇਈਏ। ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਵੀਰ ਨੇ ਹੈਰਾਨ ਹੁੰਦੇ ਕਿਹਾ, ਮੈਨੂੰ ਕੋਈ ਇਤਰਾਜ਼ ਕਿਉਂ ਹੋਵੇਗਾ? ਉਸਦਾ ਮੇਰੀ ਜ਼ਿੰਦਗੀ ਤੇ ਮੇਰਾ ਉਹਦੀ ਜ਼ਿੰਦਗੀ ਤੇ ਕੋਈ ਅਧਿਕਾਰ ਨਹੀਂ। ਨਿਆਬ ਨੇ ਸਮੇਂ ਦੀ ਨਜ਼ਾਕਤ ਸਮਝਦੇ ਹੋਏ ਹੋਰ ਕੋਈ ਗੱਲ ਨਹੀਂ ਕੀਤੀ ਤੇ ਉੱਥੋਂ ਚਲੀ ਗਈ। ਵੀਰ ਆਰਾਮ ਕੁਰਸੀ ਤੇ ਬੈਠ ਬਹੁਤ ਦੇਰ ਛੱਤ ਵੱਲ ਦੇਖਦਾ ਰਿਹਾ। ਜ਼ਿੰਦਗੀ ਵਿੱਚ ਜਦੋਂ ਦੋ ਲੋਕਾਂ ਦਾ ਮੇਲ ਹੁੰਦਾ ਹੈ, ਦੋ ਲੋਕਾਂ ਦਾ ਰਿਸ਼ਤਾ ਜੁੜਦਾ ਹੈ, ਤਾਂ ਉਹ ਸਿਰਫ ਦੋ ਲੋਕਾਂ ਦਾ ਨਹੀਂ ਰਹਿ ਜਾਂਦਾ, ਉਹਨਾਂ ਦੇ ਨਾਲ ਬਹੁਤ ਸਾਰੇ ਲੋਕ ਜੁੜ ਜਾਇਆ ਕਰਦੇ ਨੇ।
ਕਦੇ ਮਿਲਾਉਣ ਲਈ ਤੇ ਕਦੇ ਦਰਾਰ ਪਾਉਣ ਲਈ। ਇੱਕ ਦਿਲ ਸੁਖਾਲਾ ਵੀ ਹੁੰਦਾ ਹੈ ਤੇ ਦੁਖੀ ਵੀ। ਇਹ ਜ਼ਿੰਦਗੀ ਹੈ, ਇਹੀ ਕੁਦਰਤ। ਪਰ ਸਮੇਂ ਦੇ ਗਰਭ ਵਿੱਚ ਖੌਰੇ ਕਿਹੜੇ-ਕਿਹੜੇ ਹੋਰ ਰਾਜ਼ ਨੇ, ਇਹ ਤਾਂ ਵਕਤ ਨੂੰ ਪਤਾ ਜਾਂ ਉਸ ਸਿਰਜਣਹਾਰੇ ਨੂੰ। ਦਮਨ ਦੀ ਜ਼ਿੰਦਗੀ ਹੋਰ ਕੀ ਮੋੜ ਲੈਣ ਵਾਲੀ ਸੀ, ਇਹ ਵੀ ਸਮੇਂ ਦੇ ਉਸ ਗਰਭ ਨੂੰ ਪਤਾ ਸੀ। ਅਗਲੀ ਸਵੇਰ ਤੜਕੇ ਹੀ ਦਮਨ ਦੀ ਅੱਖ ਖੁੱਲ੍ਹ ਗਈ। ਵੀਰ ਉਹਦੇ ਸਾਹਮਣੇ ਵਾਲੇ ਸੋਫੇ ਤੇ ਸੁੱਤਾ ਪਿਆ ਸੀ। ਦਮਨ ਦੇ ਅਚਾਨਕ ਉੱਠਣ ਨਾਲ ਉਸ ਦੀ ਵੀ ਜਾਗ ਖੁੱਲ੍ਹ ਗਈ। ਉਸ ਨੇ ਦਮਨ ਵੱਲ ਦੇਖਦੇ ਨੇ ਕਿਹਾ ਕਿ ਕੋਈ ਮੁਸ਼ਕਲ ਹੈ? ਦਮਨ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਉੱਠ ਬਾਹਰ ਵੱਲ ਚਲੀ ਗਈ। ਵੀਰ ਉਸ ਨੂੰ ਦੇਖਦਾ ਰਿਹਾ, ਸ਼ਾਇਦ ਉਹ ਛੱਤ ਤੇ ਗਈ ਸੀ। ਦਮਨ ਥੋੜ੍ਹੀ ਦੇਰ ਟਹਿਲ ਕੇ ਵਾਪਸ ਆ ਗਈ। ਬਾਥਰੂਮ ਵਿੱਚ ਜਾ ਕੇ ਨਹਾ ਆਈ, ਪਾਠ ਕੀਤਾ ਤੇ ਰਸੋਈ ਵੱਲ ਚਲੀ ਗਈ। ਵੀਰ ਉਸ ਨੂੰ ਦੇਖਦਾ ਰਿਹਾ। ਫਿਰ ਹੌਲੀ-ਹੌਲੀ ਘਰ ਵਿੱਚ ਸਾਰੇ ਜਾਗਣ ਲੱਗ ਪਏ। ਰੂਬੀ ਅਜੇ ਨਹੀਂ ਉੱਠੀ ਸੀ। ਦੇਵ ਨੇ ਰਸੋਈ ਵਿੱਚ ਦਮਨ ਨੂੰ ਦੇਖਿਆ ਤੇ ਉੱਥੇ ਚਲਾ ਗਿਆ। ਕੁਝ ਕਰ ਰਹੇ ਹੋ ਤੁਸੀਂ? ਹਾਂਜੀ, ਚਾਹ ਬਣਾ ਰਹੀ ਹਾਂ। ਫਿਰ ਕੁਝ ਰੁਕ ਉਸਨੇ ਦੇਵ ਨੂੰ ਚਾਹ ਲਈ ਪੁੱਛ ਲਿਆ। ਹਾਂਜੀ, ਬਣਾ ਦਿਓ ਮੇਰੇ ਲਈ ਵੀ। ਦਮਨ ਨੇ 3 ਕੱਪ ਚਾਹ ਬਣਾ ਲਈ। ਦੇਵ ਨੇ ਦੇਖਦੇ ਕਿਹਾ, ਇਹ ਤੀਸਰਾ ਕੱਪ ਕਿਸ ਲਈ ਹੈ? ਮੌਮ ਲਈ ਹੈ? ਅੱਜ ਹੈਲਪਰ ਅਜੇ ਤੱਕ ਨਹੀਂ ਆਈ, ਸੋਚਿਆ ਮੈਂ ਹੀ ਬਣਾ ਦੇਵਾਂ, ਕਹਿ ਦਮਨ ਨੇ ਇੱਕ ਕੱਪ ਦੇਵ ਨੂੰ ਦਿੱਤਾ ਤੇ ਨਿਆਬ ਦੇ ਕਮਰੇ ਵੱਲ ਤੁਰ ਪਈ। ਨਿਆਬ ਬਾਹਰ ਵਾਲੇ ਕਮਰੇ ਵਿੱਚ ਹੀ ਬੈਠੀ ਸੀ। ਦਮਨ ਨੂੰ ਦੇਖ ਹੈਰਾਨ ਹੋ ਗਈ, ਬੇਟਾ, ਹੁਣੇ ਹੈਲਪਰ ਨੇ ਆ ਹੀ ਜਾਣਾ ਸੀ, ਫਿਰ ਕੀ ਹੋਇਆ ਜੇ ਮੈਂ ਬਣਾ ਦਿੱਤੀ? ਡੈਡ ਅਜੇ ਲੇਟ ਹੀ ਉੱਠਣਗੇ। ਹਾਂ, ਕਹਿ ਨਿਆਬ ਹੱਸ ਪਈ। ਤੈਨੂੰ ਵੀ ਪਤਾ ਚੱਲ ਗਿਆ ਕਿ ਉਹ ਲੇਟ ਉੱਠਦੇ ਨੇ। ਦਮਨ ਵੀ ਉੱਥੇ ਬੈਠ ਚਾਹ ਪੀਣ ਲੱਗ ਗਈ। ਉਹ ਉਦਾਸ ਸੀ, ਪਰ ਕੋਈ ਅਜੀਬ ਊਰਜਾ ਉਸ ਵਿੱਚ ਦਿਖ ਰਹੀ ਸੀ, ਜਿਵੇਂ ਕੋਈ ਫੈਸਲਾ ਕਰ ਲਿਆ ਹੋਵੇ ਉਸਨੇ। ਨਿਆਬ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸਮਝ ਨਹੀਂ ਪਾ ਰਹੀ ਸੀ। ਉਸਨੇ ਚਾਹ ਖਤਮ ਕਰਦੀ ਕਿਹਾ, ਬਹੁਤ ਹੀ ਸਵਾਦ ਸੀ। ਇੰਜ ਤਾਂ ਮੈਨੂੰ ਤੈਨੂੰ ਰੋਜ਼ ਸਵੇਰੇ ਚਾਹ ਬਣਾ ਕੇ ਦੇਣੀ ਪਵੇਗੀ। ਦਮਨ ਸਿਰਫ ਮੁਸਕਰਾ ਕੇ ਕੁਝ ਬੋਲੀ ਨਹੀਂ। ਫਿਰ ਨਿਆਬ ਨੇ ਬੋਲਣਾ ਸ਼ੁਰੂ ਕੀਤਾ, ਪੁੱਤਰ, ਇੱਕ ਗੱਲ ਕਰਨੀ ਸੀ ਮੈਂ। ਹਾਂਜੀ ਮੌਮ। ਪੁੱਤ, ਤੂੰ ਅੱਗੇ ਪੜ੍ਹਾਈ ਜਾਰੀ ਕਿਉਂ ਨਹੀਂ ਕਰ ਲੈਂਦੀ? ਦਮਨ ਹੈਰਾਨ ਹੋ ਗਈ। ਉਸ ਨੂੰ ਦੇਖਦੀ ਨਿਆਬ ਬੋਲੀ, ਐਨੀ ਹੈਰਾਨੀ ਕਿਉਂ ਪੁੱਤ?
ਕੁਝ ਨਹੀਂ, ਬਸ ਤੁਸੀਂ ਮੇਰੇ ਦਿਲ ਦੀ ਕਹਿ ਦਿੱਤੀ, ਇਸ ਲਈ ਹੈਰਾਨੀ ਹੋਈ। ਮੈਂ ਅੱਜ ਹੀ ਦੇਵ ਨੂੰ ਕਹਿ ਦੇਣੀ ਹੈ ਕਿ ਉਹ ਸ਼ਹਿਰ ਦੇ ਬੈਸਟ ਕਾਲਜਾਂ ਦਾ ਪਤਾ ਕਰੇ ਤੇ ਰੂਬੀ ਨੂੰ ਵੀ ਪੁੱਛ ਲਵੇ ਜੇਕਰ ਉਸ ਦਾ ਕੋਈ ਵਿਚਾਰ ਹੈ ਤੇ ਉਹ ਬਾਹਰ ਚਲੀ ਗਈ। ਕਦੇ-ਕਦੇ ਜ਼ਿੰਦਗੀ ਵਿੱਚ ਗਮਾਂ ਨੂੰ ਭੁੱਲ ਕੁਝ ਠੋਸ ਫੈਸਲੇ ਲੈਣੇ ਜ਼ਰੂਰੀ ਹੁੰਦੇ। ਸ਼ਾਇਦ ਅਜਿਹਾ ਕੁਝ ਦਮਨ ਨੇ ਵੀ ਸੋਚ ਲਿੱਤਾ ਸੀ। ਦਮਨ ਕਮਰੇ ਵਿੱਚ ਚਲੀ ਗਈ। ਅੱਜ ਤੱਕ ਸਵਾਲ ਵੀਰ ਨੇ ਕੀਤੇ ਸੀ, ਹੁਣ ਦਮਨ ਨੇ ਨਹਾ ਕੇ ਬਾਹਰ ਆਏ ਵੀਰ ਵੱਲ ਤੱਕਦੇ ਹੋਏ ਕਿਹਾ, ਮੈਂ ਕੋਈ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ, ਜੇਕਰ ਤੁਹਾਡੇ ਕੋਲ ਟਾਈਮ ਹੈ। ਵੀਰ ਬੈਠ ਗਿਆ। ਹੈਲਪਰ ਵੀ ਆ ਗਈ ਸੀ। ਉਹ ਵੀਰ ਦਾ ਬ੍ਰੇਕਫਾਸਟ ਲੈ ਆਈ, ਟੇਬਲ ਤੇ ਰੱਖ ਚਲੀ ਗਈ। ਕੀ ਗੱਲ ਕਰਨੀ ਹੈ? ਮੇਰੇ ਕੋਲ ਕਿਸੇ ਗੱਲ ਦਾ ਕੋਈ ਜਵਾਬ ਨਹੀਂ। ਜੋ ਵੀ ਜਵਾਬ ਚਾਹੀਦੇ ਨੇ ਉਹ ਮੌਮ ਦੇ ਸਕਦੇ ਨੇ। ਮੈਂ ਸਿਰਫ ਇਹ ਪੁੱਛਣਾ ਚਾਹੁੰਦੀ ਹਾਂ ਕਿ ਆਪਣੇ ਰਿਸ਼ਤੇ ਦਾ ਕੀ ਭਵਿੱਖ ਹੈ? ਵੀਰ ਨੇ ਇੱਕ ਟੱਕ ਦਮਨ ਵੱਲ ਦੇਖਿਆ ਤੇ ਚੁੱਪ ਹੀ ਰਿਹਾ। ਉਸਦਾ ਭੋਲਾ ਤੇ ਸੰਗਮਰਮਰ ਵਰਗਾ ਗੋਰਾ ਚਿਹਰਾ ਗੁੱਸੇ ਨਾਲ ਲਾਲ ਹੋ ਰਿਹਾ ਸੀ। ਮੈਂ ਤਾਂ ਔਰਤ ਹਾਂ, ਸਮਾਜ ਮੈਨੂੰ ਬਗਾਵਤ ਦਾ ਅਧਿਕਾਰ ਨਹੀਂ ਦਿੰਦਾ, ਮੇਰੀ ਮਰਜ਼ੀ ਨਹੀਂ ਪੁੱਛਦਾ, ਮੇਰੀ ਇਜਾਜ਼ਤ ਨਹੀਂ ਮੰਗਦਾ ਕਿਸੇ ਵੀ ਫੈਸਲੇ ਲਈ। ਪਰ ਤੁਸੀਂ ਤਾਂ ਹਰ ਇੱਕ ਅਧਿਕਾਰ ਰੱਖਦੇ ਹੋ, ਫਿਰ ਮੇਰੀ ਜ਼ਿੰਦਗੀ ਨਾਲ ਇਹ ਖਿਲਵਾੜ ਕਿਉਂ ਕੀਤਾ? ਜੇਕਰ ਤੁਹਾਡੀ ਜ਼ਿੰਦਗੀ ਵਿੱਚ ਪਹਿਲੇ ਹੀ ਕੋਈ ਸੀ ਤਾਂ ਫਿਰ ਮੈਨੂੰ ਇਹ ਧੋਖਾ ਕਿਉਂ ਦਿੱਤਾ? ਵੀਰ ਚੁੱਪ ਸੀ। ਉਸ ਕੋਲ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਸੀ। ਉਸ ਨੇ ਦਮਨ ਨੂੰ ਕਿਹਾ, ਮੇਰੇ ਕੋਲ ਕੋਈ ਜਵਾਬ ਨਹੀਂ। ਦਮਨ ਦੇ ਅੰਦਰ ਜੋ ਰੋਸ ਸੀ ਉਸ ਨੂੰ ਜ਼ਾਹਰ ਕਰਦੇ ਉਸਨੇ ਕਿਹਾ, ਫਿਰ ਉਹ ਕਿਹੜਾ ਧਰਮ ਹੈ ਜਿਸ ਨੂੰ ਸਾਖੀ ਮੰਨ ਮੈਂ ਤੁਹਾਡੀ ਪਤਨੀ ਹੋ ਗਈ ਹਾਂ ਤੇ ਜਿਸ ਨੇ ਤੁਹਾਡੇ ਤੋਂ ਸਵਾਲ ਕਰਨ ਦਾ ਹੱਕ ਦਿੱਤਾ ਮੈਨੂੰ? ਗੁੜਚ ਹੋਏ ਗਲੇ ਨਾਲ ਦਮਨ ਦੀ ਗਿੱਲੀ ਆਵਾਜ਼ ਨਿਕਲ ਰਹੀ ਸੀ। ਮੈਂ ਮੌਮ ਡੈਡ ਨੂੰ ਮਨ੍ਹਾ ਕੀਤਾ ਸੀ, ਦੱਸਿਆ ਸੀ ਕਿ ਮੈਂ ਇਹ ਵਿਆਹ ਨਹੀਂ ਕਰਵਾ ਸਕਦਾ, ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਹੈ। ਇਹ ਸੁਣ ਦਮਨ ਦੀ ਅੱਖ ਤੋਂ ਹੰਝੂ ਡਿੱਗ ਗਿਆ। ਫਿਰ ਹੁਣ ਮੈਂ ਕੀ ਕਰਾਂ? ਮੈਨੂੰ ਕੁਝ ਪਤਾ ਨਹੀਂ ਚੱਲ ਰਿਹਾ। ਮੈਨੂੰ ਇੰਜ ਲੱਗਦਾ ਹੈ ਮੈਂ ਕਿਸੇ ਹਨੇਰੇ ਕਮਰੇ ਵਿੱਚ ਬੰਦ ਹਾਂ ਜਿਸ ਦਾ ਕੋਈ ਦਰਵਾਜ਼ਾ ਨਹੀਂ। ਇਸ ਤਰ੍ਹਾਂ ਨਾ ਸੋਚੋ, ਜੇ ਕੋਈ ਕਮਰਾ ਹੈ ਤਾਂ ਉਹਦਾ ਦਰਵਾਜ਼ਾ ਵੀ ਹੋਵੇਗਾ। ਮੈਂ ਤੁਹਾਨੂੰ ਇਸ ਨਾਮ ਦੇ ਰਿਸ਼ਤੇ ਤੋਂ ਜਲਦੀ ਹੀ ਆਜ਼ਾਦ ਕਰ ਦੇਵਾਂਗਾ। ਬਸ ਹਾਲ ਦੀ ਘੜੀ ਜੋ ਜਿਵੇਂ ਚੱਲ ਰਿਹਾ ਚੱਲਣ ਦਿਓ। ਅਜੇ ਵੀਰ ਗੱਲ ਕਰ ਰਿਹਾ ਸੀ ਕਿ ਨਿਆਬ ਦਰਵਾਜ਼ੇ ਤੇ ਆ ਖਲੋਤੀ ਤੇ ਉਹ ਚੁੱਪ ਹੋ ਗਿਆ। ਨਿਆਬ ਆਪਣੀ ਹੀ ਲੋਰ ਵਿੱਚ ਕਮਰੇ ਵਿੱਚ ਆ ਗਈ। ਉਹ ਖੁਸ਼ ਨਜ਼ਰ ਆ ਰਹੀ ਸੀ। ਵੀਰ ਨਾਸ਼ਤਾ ਕਰਨ ਲੱਗ ਗਿਆ ਤੇ ਨਿਆਬ ਨੇ ਦਮਨ ਦਾ ਹੱਥ ਫੜ ਉਸਨੂੰ ਬੈੱਡ ਤੇ ਬਿਠਾ ਲਿਆ। ਦਮਨ ਦੇਖ, ਦੇਵ ਨੇ ਆਪਣੇ ਫੋਨ ਤੇ ਕੁਝ ਕਾਲਜਾਂ ਦੇ ਨਾਮ ਕੱਢੇ ਨੇ, ਤੂੰ ਤਿਆਰ ਹੋ ਜਾ, ਆਪਾਂ ਅੱਜ ਸਾਰੇ ਹੀ ਦੇਖ ਆਉਣੇ ਆਂ। ਜਿੱਥੇ ਮੇਰੇ ਪੁੱਤ ਦਾ ਦਿਲ ਕਰੇਗਾ ਉੱਥੇ ਹੀ ਦਾਖਲਾ ਲੈ ਲਵੇ। ਨਿਆਬ ਦੇ ਹੱਥਾਂ ਤੇ ਨਿੱਘ ਵਿੱਚ ਅੱਜ ਦਮਨ ਨੂੰ ਪਹਿਲੀ ਵਾਰ ਆਪਣਾਪਨ ਮਹਿਸੂਸ ਹੋਇਆ ਤੇ ਨਿਆਬ ਨੇ ਬੜੇ ਪਿਆਰ ਨਾਲ ਉਸਦੇ ਵਾਲ ਮੂੰਹ ਤੋਂ ਪਰੇ ਕਰਦੀ ਨੇ ਕਿਹਾ, ਪੁੱਤ, ਮੈਂ ਹੋ ਸਕਦਾ ਵੰਦਨਾ ਵਾਂਗ ਤੈਨੂੰ ਪਿਆਰ ਨਾ ਕਰ ਸਕਾਂ, ਪਰ ਜਦ ਵੀ ਤੈਨੂੰ ਦੇਖਦੀ ਹਾਂ ਮੇਰੇ ਦਿਲ ਵਿੱਚ ਮਮਤਾ ਤਾਂ ਜਾਗਦੀ ਹੈ ਤੇਰੇ ਲਈ। ਇਹ ਸੁਣ ਦਮਨ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ, ਪਰ ਅੰਦਰੋਂ ਅਜੇ ਉਹ ਨਿਆਬ ਨੂੰ ਮਾਫ਼ ਨਹੀਂ ਕਰ ਪਾ ਰਹੀ ਸੀ, ਇਸ ਲਈ ਕੋਈ ਜਵਾਬੀ ਲਫ਼ਜ਼ ਨਹੀਂ ਨਿਕਲਿਆ ਉਸਦੇ ਮੂੰਹੋਂ। ਇਹ ਗੱਲ ਨਿਆਬ ਨੂੰ ਵੀ ਪਤਾ ਸੀ ਕਿ ਉਸ ਨੂੰ ਮਾਫ਼ ਕਰਦੇ ਅਜੇ ਦਮਨ ਨੂੰ ਵਕਤ ਲੱਗੇਗਾ, ਪਰ ਉਸ ਨੂੰ ਯਕੀਨ ਸੀ ਕਿ ਉਹ ਉਸ ਨੂੰ ਇੰਨਾ ਪਿਆਰ ਦੇਵੇਗੀ ਕਿ ਉਸ ਦੀ ਨਾਰਾਜ਼ਗੀ ਘਟ ਜ਼ਰੂਰ ਜਾਵੇਗੀ। ਚੱਲ ਹੁਣ ਤੂੰ ਤਿਆਰ ਹੋ ਜਾ, ਦੇਵ ਅੱਜ ਆਪਣੇ ਨਾਲ ਹੀ ਜਾਏਗਾ, ਉਹ ਆਫਿਸ ਨਹੀਂ ਜਾ ਰਿਹਾ। ਬੜੇ ਦਿਨਾਂ ਤੋਂ ਤਾਂ ਦਮਨ ਤਿਆਰ ਹੀ ਨਹੀਂ ਹੋਈ ਸੀ। ਅੱਜ ਉਸਨੇ ਅਲਮਾਰੀ ਖੋਲ੍ਹੀ ਤਾਂ ਮਹਿੰਗੇ ਤੋਂ ਮਹਿੰਗੇ ਡਿਜ਼ਾਈਨਰ ਪਹਿਰਾਵੇ ਉਹਦੀ ਅਲਮਾਰੀ ਵਿੱਚ ਪਏ ਸੀ, ਜਿਸ ਨੂੰ ਦੇਖ ਉਸਦੀ ਅੱਖ ਭਰ ਆਈ। ਉਸ ਨੂੰ ਵੰਦਨਾ ਦੀ ਗੱਲ ਯਾਦ ਆ ਗਈ ਕਿ ਜਦੋਂ ਵਿਆਹ ਹੋਵੇਗਾ ਜੋ ਦਿਲ ਕਰੇਗਾ ਪਹਿਨੀਂ, ਅਜੇ ਤੇਰੇ ਮਾਮਾ ਜੀ ਨੂੰ ਇਹ ਪਸੰਦ ਨਹੀਂ। ਤੇ ਉਹ ਮਨ ਹੀ ਮਨ ਸੋਚ ਰਹੀ ਸੀ ਕਿ ਮੈਂ ਇਹ ਕਿਸ ਲਈ ਪਹਿਨਾਂ, ਜ਼ਿੰਦਗੀ ਵਿੱਚ ਖੁਸ਼ੀ ਦਾ ਸਬੱਬ ਬਣਨ ਵਾਲਾ ਇਨਸਾਨ ਤਾਂ ਉਸਦਾ ਹੈ ਹੀ ਨਹੀਂ। ਉਸਨੇ ਲਟਕਦੇ ਹੈਂਗਰ ਤੋਂ ਇੱਕ ਇੰਜ ਹੀ ਉਤਾਰ ਲਿਆ ਤੇ ਨਹਾ ਕੇ ਪਹਿਨ ਲਿਆ। ਹੁਸਨ ਤਾਂ ਪਹਿਲੇ ਹੀ ਉਸ 'ਤੇ ਮਿਹਰਬਾਨ ਸੀ, ਇਸ ਪਹਿਰਾਵੇ ਤੇ ਥੋੜ੍ਹੇ ਜਿਹੇ ਸ਼ਿੰਗਾਰ ਨੇ ਹੋਰ ਚਾਰ ਚੰਨ ਲਗਾ ਦਿੱਤੇ ਸੀ। ਵੀਰ ਦੀ ਨਜ਼ਰ ਵੀ ਇੱਕ ਵਾਰ ਦਮਨ ਤੇ ਠਹਿਰ ਗਈ, ਪਰ ਫਿਰ ਉਸਨੇ ਆਪਣਾ ਬੈਗ ਉਠਾਇਆ ਤੇ ਆਫਿਸ ਲਈ ਨਿਕਲ ਗਿਆ। ਨਿਆਬ ਨੇ ਦੇਖਿਆ ਤਾਂ ਦਮਨ ਦੀ ਨਜ਼ਰ ਉਤਾਰਨ ਲੱਗ ਗਈ। ਰੂਬੀ ਵੀ ਆ ਗਈ ਸੀ। ਨਿਆਬ ਨੇ ਉਸ ਦੇ ਅੱਗੇ ਪੜ੍ਹਨ ਲਈ ਪੁੱਛਿਆ ਤਾਂ ਉਸਨੇ ਇਨਕਾਰ ਕਰ ਦਿੱਤਾ, ਪਰ ਉਹ ਦਮਨ ਨੂੰ ਇੰਜ ਦੇਖ ਖੁਸ਼ ਨਹੀਂ ਲੱਗ ਰਹੀ ਸੀ ਤੇ ਜਿਸ ਤਰ੍ਹਾਂ ਵੀਰ ਦਮਨ ਨੂੰ ਦੇਖ ਰਿਹਾ ਸੀ ਉਸ ਨੂੰ ਚੰਗਾ ਨਹੀਂ ਲੱਗ ਰਿਹਾ ਸੀ। ਪਰ ਉਹ ਕਾਲਜ ਦੇਖਣ ਜਾਣ ਲਈ ਤਿਆਰ ਹੋਣ ਚਲੀ ਗਈ ਤੇ ਉਸਨੇ ਦੇਵ ਨੂੰ ਵੀ ਆਪਣੇ ਨਾਲ ਆਉਣ ਲਈ ਕਿਹਾ। ਦਮਨ ਨੇ ਨਿਆਬ ਵੱਲ ਦੇਖਦੀ ਨੇ ਕਿਹਾ, ਕੀ ਮੈਂ ਕੋਈ ਕੰਮ ਆਪਣੀ ਮਰਜ਼ੀ ਨਾਲ ਕਰ ਸਕਦੀ ਹਾਂ? ਜ਼ਰੂਰ ਬੇਟਾ, ਕਰ ਸਕਦੇ ਹੋ, ਜੋ ਵੀ ਦਿਲ ਕਰੇ। ਤਾਂ ਕੀ ਮੈਂ ਇਹ ਲਾਲ ਚੂੜਾ ਉਤਾਰ ਦੇਵਾਂ?
ਇਹ ਮੈਨੂੰ ਬਹੁਤ ਤਕਲੀਫ਼ ਦਿੰਦਾ ਹੈ, ਕਹਿੰਦੀ ਦਮਨ ਦੇ ਚਿਹਰੇ ਤੇ ਇੱਕ ਦਰਦ ਸੀ। ਨਿਆਬ ਨੇ ਬਿਨਾਂ ਜ਼ਿਆਦਾ ਸੋਚੇ ਕਿਹਾ, ਜੇ ਤੇਰਾ ਮਨ ਨਹੀਂ ਪਹਿਨਣ ਦਾ ਤੇ ਉਤਾਰ ਦੇ, ਮੈਨੂੰ ਕੋਈ ਇਤਰਾਜ਼ ਨਹੀਂ। ਮਨ ਦੀ ਤਾਂ ਕੁਝ ਵੀ ਨਹੀਂ ਹੋਈ ਮੌਮ, ਕੋਈ ਵਜ੍ਹਾ ਨਹੀਂ ਲੱਭਦੀ ਇਸ ਨੂੰ ਪਹਿਨਣ ਦੀ, ਕਹਿ ਦਮਨ ਨੇ ਆਪਣੇ ਦੋਹਾਂ ਹੱਥਾਂ ਦਾ ਚੂੜਾ ਉਤਾਰ ਦਿੱਤਾ। ਨਿਆਬ ਰੁਕ, ਕਹਿੰਦੀ ਹੀ ਰਹਿ ਗਈ, ਪਰ ਉਦੋਂ ਤੱਕ ਦਮਨ ਨੇ ਚੂੜਾ ਉਤਾਰ ਦਿੱਤਾ ਸੀ। ਚੱਲ ਉਤਾਰ ਦਿੱਤਾ ਤਾਂ ਹੁਣ ਕੋਈ ਨਾ ਇੱਕ ਰਸਮ ਹੁੰਦੀ ਹੈ ਇਸ ਨੂੰ ਵਧਾਉਣ ਦੀ, ਪਰ ਸਾਡੀ ਕਿਸੇ ਰਸਮ ਨੂੰ ਤਾਂ ਵੀਰ ਨੇ ਮੰਨਿਆ ਹੀ ਨਹੀਂ, ਫਿਰ ਤੈਨੂੰ ਕਿਹੜੀਆਂ ਰਸਮਾਂ ਵਿੱਚ ਬੰਨ੍ਹ ਸਕਦੇ ਹੈ? ਇੱਕ ਦੁੱਖ ਨਾਲ ਨਿਆਬ ਨੇ ਕਿਹਾ, ਪਰ ਦਮਨ, ਮੇਰੇ ਕੋਲੋਂ ਪਾਪ ਹੋਇਆ ਹੈ ਤਾਂ ਸਜ਼ਾ ਵੀ ਮੇਰੇ ਹਿੱਸੇ ਆਉਣੀ ਹੀ ਆਉਣੀ ਹੈ। ਦੇਵ ਤੇ ਰੂਬੀ ਤਿਆਰ ਹੋ ਕੇ ਆ ਗਏ। ਜਿੰਨਾ ਜ਼ੋਰ ਰੂਬੀ ਨੇ ਤਿਆਰ ਹੋਣ ਤੇ ਲਗਾਇਆ ਸੀ, ਉਹ ਉਤਨੀ ਹੀ ਬੇਸੁਰੀ ਲੱਗ ਰਹੀ ਸੀ। ਦਲਜੀਤ ਵੀ ਤਿਆਰ ਹੋ ਗਿਆ ਸੀ। ਨਿਆਬ ਨੇ ਉਸ ਨੂੰ ਦੱਸਿਆ ਕਿ ਉਹ ਦਮਨ ਦਾ ਕਾਲਜ ਸਿਲੈਕਟ ਕਰਨ ਲਈ ਜਾ ਰਹੇ ਨੇ, ਤਾਂ ਉਸਨੇ ਵੀ ਦਮਨ ਨੂੰ ਖੂਬ ਅਸ਼ੀਰਵਾਦ ਦਿੱਤਾ। ਫਿਰ ਚਾਰੇ ਘਰੋਂ ਤੁਰ ਪਏ। ਪੰਜ ਕਾਲਜ ਉਹਨਾਂ ਨੇ ਦੇਖਣੇ ਸੀ। ਵਾਰੀ-ਵਾਰੀ ਉਹ ਚਾਰ ਕਾਲਜ ਘੁੰਮ ਆਏ ਸੀ ਤੇ ਪੰਜਵੇਂ ਕਾਲਜ, ਜੋ ਘਰ ਤੋਂ ਵੀ ਜ਼ਿਆਦਾ ਦੂਰ ਨਹੀਂ ਸੀ, ਪਹੁੰਚੇ। ਕਾਲਜ ਦੇ ਗੇਟ ਦੇ ਅੰਦਰ ਐਂਟਰ ਕਰਦੇ ਹੀ ਦਮਨ ਦਾ ਧਿਆਨ ਸਾਹਮਣੇ ਗਿਆ ਤਾਂ ਉਹਦੇ ਮੂੰਹੋਂ ਅਚਾਨਕ ਨਿਕਲ ਗਿਆ, ਸੁਰਖਾਬ। ਸੁਰਖਾਬ ਨੇ ਵੀ ਰੂਬੀ ਤੇ ਦਮਨ ਨੂੰ ਦੇਖ ਲਿਆ ਸੀ। ਉਹ ਉਹਨਾਂ ਵੱਲ ਹੀ ਆ ਗਿਆ। ਉਸਨੇ ਪਹਿਲੇ ਨਿਆਬ ਨੂੰ ਵਿਸ਼ ਕੀਤੀ ਤੇ ਫਿਰ ਬੜੀ ਹੀ ਹੈਰਾਨੀ ਨਾਲ ਦਮਨ ਤੇ ਰੂਬੀ ਵੱਲ ਦੇਖਦੇ ਕਿਹਾ, ਤੁਸੀਂ ਦੋਨੋਂ ਇੱਥੇ ਕਿਵੇਂ? ਰੂਬੀ ਨੇ ਸੁਰਖਾਬ ਬਾਰੇ ਦੇਵ ਨੂੰ ਦੱਸਦੇ ਹੋਏ ਕਿਹਾ ਕਿ ਅਸੀਂ ਨਰਸਰੀ ਤੋਂ ਸੈਕੰਡਰੀ ਤੱਕ ਇਕੱਠੇ ਪੜ੍ਹੇ ਹਾਂ ਤੇ ਫਿਰ ਸੁਰਖਾਬ ਨੂੰ ਦੇਵ ਤੇ ਨਿਆਬ ਬਾਰੇ ਦੱਸਿਆ। ਸੁਰਖਾਬ ਨੇ ਇੱਕ ਅੱਖ ਚੁੱਕ ਕੇ ਵੀ ਦਮਨ ਨੂੰ ਨਹੀਂ ਦੇਖਿਆ। ਸ਼ਾਇਦ ਉਸ ਨੂੰ ਡਰ ਸੀ ਕਿ ਦਮਨ ਉਸ ਦੀਆਂ ਅੱਖਾਂ ਵਿੱਚ ਸਾਲਾਂ ਤੋਂ ਵਸਿਆ ਪਿਆਰ ਨਾ ਦੇਖ ਲਵੇ। ਉਹ ਉਹਨਾਂ ਨੂੰ ਕਾਲਜ ਦੇ ਅੰਦਰ ਲੈ ਗਿਆ ਤੇ ਕਾਲਜ ਦਿਖਾਇਆ। ਉਹ ਖੁਦ ਮੈਡੀਕਲ ਸਟੂਡੈਂਟ ਸੀ ਕਾਲਜ ਦਾ ਪਿਛਲੇ ਸਾਲਾਂ ਤੋਂ। ਹੁਣ ਤਾਂ ਉਸਦੀ MBBS ਦਾ ਤੀਸਰਾ ਸਾਲ ਸੀ। ਫਿਰ ਉਹ ਉਹਨਾਂ ਨੂੰ ਕੰਟੀਨ ਲੈ ਗਿਆ ਤੇ ਚਾਹ ਪਿਲਾਈ। ਨਿਆਬ ਨੂੰ ਕਾਲਜ ਦਾ ਮਾਹੌਲ ਸਹੀ ਲੱਗ ਰਿਹਾ ਸੀ ਤੇ ਦੇਵ ਨੇ ਵੀ ਸੁਰਖਾਬ ਨਾਲ ਜਾ ਕੇ ਕਲਰਕ ਕੋਲੋਂ ਦਾਖਲੇ ਬਾਰੇ ਪਤਾ ਕਰ ਲਿਆ। ਜਦੋਂ ਆ ਕੇ ਉਸਨੇ ਦਮਨ ਨਾਲ ਗੱਲ ਕੀਤੀ ਤਾਂ ਦਮਨ ਨੇ ਕਿਹਾ ਕਿ ਉਹ ਇੱਕ ਦਿਨ ਸੋਚ ਕੇ ਕਿਸ ਕਾਲਜ ਵਿੱਚ ਦਾਖਲਾ ਲਵੇਗੀ ਫੈਸਲਾ ਕਰਨਾ ਚਾਹੁੰਦੀ ਹੈ। ਦਮਨ ਦੀ ਇਹ ਗੱਲ ਨਾਲ ਸਾਰੇ ਸਹਿਮਤ ਹੋ ਗਏ, ਪਰ ਸੁਰਖਾਬ ਦਾ ਦਿਲ ਘਬਰਾਹਟ ਨਾਲ ਭਰ ਗਿਆ ਸੀ। ਉਹ ਇਹੀ ਸੋਚ ਰਿਹਾ ਸੀ ਕਿ ਦਮਨ ਕਿਤੇ ਉਸ ਕਰਕੇ ਤਾਂ ਫੇਰ ਸੋਚਦਾ ਨਹੀਂ, ਉਸ ਨੂੰ ਤਾਂ ਕਦੇ ਉਹਦੇ ਜਜ਼ਬਾਤਾਂ ਦਾ ਅਹਿਸਾਸ ਨਹੀਂ ਹੋਇਆ।
ਕਦੇ-ਕਦੇ ਜ਼ਿੰਦਗੀ ਦੇ ਕੁਝ ਫੈਸਲੇ, ਜ਼ਿੰਦਗੀ ਦੇ ਕੁਝ ਮੋੜ ਕਹਾਣੀ ਬਦਲ ਦਿੰਦੇ ਨੇ। ਅਸੀਂ ਉਹਨਾਂ ਚੀਜ਼ਾਂ ਨਾਲ ਅੱਗੇ ਵੱਧ ਜਾਂਦੇ ਹਾਂ ਜੋ ਸਾਡੇ ਜ਼ਿਆਦਾ ਕਰੀਬ ਹੁੰਦੇ ਨੇ। ਫਿਰ ਫਰਕ ਨਹੀਂ ਪੈਂਦਾ ਉਹ ਸਾਡੇ ਜ਼ਖਮ ਹਨ ਜਾਂ ਆਰਾਮ ਦੇ ਤੋਹਫ਼ੇ। ਹਾਂ, ਇਹ ਗੱਲ ਸੱਚ ਹੈ ਕਿ ਕੋਈ ਵੀ ਇੱਕ ਦੁੱਖ ਤੇ ਅਣਗੌਲ ਭਰੀ ਜ਼ਿੰਦਗੀ ਨਹੀਂ ਚਾਹੁੰਦਾ। ਸਾਰੇ ਕਾਲਜ ਤੋਂ ਵਾਪਸ ਆ ਗਏ ਸੀ। ਦਮਨ ਚੁੱਪ ਸੀ। ਜ਼ਿੰਦਗੀ ਇਮਤਿਹਾਨ ਤੇ ਇਮਤਿਹਾਨ ਦੇ ਮੂਡ ਵਿੱਚ ਸੀ। ਨਿਆਬ ਵਾਰ-ਵਾਰ ਦਮਨ ਤੋਂ ਪੁੱਛ ਰਹੀ ਸੀ ਕਿ ਉਸਨੇ ਕੀ ਫੈਸਲਾ ਕੀਤਾ ਤੇ ਦਮਨ ਖੁਦ ਨੂੰ ਕਹਿੰਦੀ ਕਿ ਅੱਜ ਪਹਿਲੀ ਵਾਰ ਮੇਰੀ ਜ਼ਿੰਦਗੀ ਦੇ ਫੈਸਲੇ ਲਈ ਮੇਰੇ ਤੋਂ ਪੁੱਛ ਰਹੇ ਨੇ ਤੇ ਮੈਂ ਫੈਸਲੇ ਨਹੀਂ ਲੈ ਪਾ ਰਹੀ। ਸ਼ਾਇਦ ਮੈਨੂੰ ਆਪਣੇ ਫੈਸਲੇ ਲੈਣ ਦੀ ਆਦਤ ਨਹੀਂ। ਦਮਨ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਇਕੱਲੇ ਬੈਠ ਸੋਚਿਆ ਕਿ ਜਿੱਥੇ ਸੁਰਖਾਬ ਨੇ ਇੰਨੇ ਸਾਲ ਕੋਈ ਗੱਲ ਨਹੀਂ ਕਰੀ, ਫਿਰ ਹੁਣ ਤਾਂ ਉਹ ਉਸਦੀ ਨਜ਼ਰ ਵਿੱਚ ਵਿਆਹੀ ਹੈ। ਹੋ ਵੀ ਸਕਦਾ ਉਹਦੀ ਜ਼ਿੰਦਗੀ ਵਿੱਚ ਕੋਈ ਹੋਰ ਆ ਗਿਆ ਹੋਵੇ। ਆਪਣੀ ਹੀ ਉਧੇੜ-ਬੁਣ ਵਿੱਚ ਫਸੀ ਦਮਨ ਕੋਈ ਫੈਸਲਾ ਨਹੀਂ ਪਾ ਰਹੀ ਸੀ। ਫਿਰ ਸੋਚਦੀ ਉਸਦਾ ਡਿਪਾਰਟਮੈਂਟ ਅਲੱਗ, ਮੇਰਾ ਅਲੱਗ, ਕਦੇ ਕੁਝ ਕਦੇ ਕੁਝ। ਇੰਨੇ ਨੂੰ ਰੂਬੀ ਦਮਨ ਦੇ ਕਮਰੇ ਵਿੱਚ ਆ ਗਈ। ਦਮਨ, ਫਿਰ ਕੀ ਸੋਚਿਆ ਤੂੰ? ਸੋਚਿਆ ਨਹੀਂ ਕੁਝ ਵੀ। ਪਤਾ ਨਹੀਂ ਕੀ ਸੋਚਣੀ ਪਾਈ ਐ ਤੂੰ। ਕਿਹੜੀ ਔਖੀ ਗੱਲ, ਤੇਰਾ ਤਾਂ ਪਰਮਾਤਮਾ ਨੇ ਕਾਲਜ ਚੁਣ ਦਿੱਤਾ, ਤੈਨੂੰ ਹੀ ਸਮਝ ਨਹੀਂ ਲੱਗੀ। ਰੂਬੀ ਦੀ ਇਹ ਗੱਲ ਸੁਣ ਦਮਨ ਨੇ ਹੈਰਾਨ ਹੋ ਪੁੱਛਿਆ, ਉਹ ਕਿਵੇਂ? ਲੈ, ਸਿੰਪਲ ਤਾਂ ਹੈ, ਸੁਰਖਾਬ ਨੇ ਐਵੇਂ ਤਾਂ ਦਾਖਲਾ ਨਹੀਂ ਲੈਣਾ ਸੀ। ਤੈਨੂੰ ਪਤਾ ਤਾਂ ਹੈ ਪੜ੍ਹਾਈ ਦੇ ਮਾਮਲੇ ਵਿੱਚ ਉਹ ਕਿਵੇਂ ਦਾ। ਉਸਨੇ ਜੋ ਕਾਲਜ ਚੁਣਿਆ ਉਹ ਬੈਸਟ ਹੋਣਾ। ਜ਼ਿਆਦਾ ਨਾ ਸੋਚ, ਫੈਸਲਾ ਲੈ ਕੇ ਕੰਮ ਨਿਬੇੜ। ਸ਼ੁਕਰ ਕਰ ਘਰਦੇ ਪੁੱਛ ਰਹੇ। ਦਮਨ ਨੂੰ ਉਸਦੀ ਗੱਲ ਠੀਕ ਲੱਗੀ, ਪਰ ਫਿਰ ਵੀ ਕਹਿ ਉਹ ਚੁੱਪ ਹੋ ਗਈ। ਦੇਖ, ਜੇਕਰ ਹੋਰ ਕੋਈ ਡਾਊਟ ਹੈ ਤਾਂ ਦੇਵ ਕੋਲ ਨੰਬਰ ਹੈ ਸੁਰਖਾਬ ਦਾ। ਨਹੀਂ, ਤੂੰ ਠੀਕ ਕਹਿੰਦੀ ਹੈ। ਚੱਲ ਫਿਰ ਮੌਮ ਨੂੰ ਦੱਸ ਦੇ, ਕੱਲ੍ਹ ਦੇਵ ਜਾਂ ਜਾ ਕੇ ਐਡਮਿਸ਼ਨ ਕਰਵਾ ਆਉਣਗੇ ਤੇਰੀ। ਇਸ ਸਭ ਦੇ ਵਿੱਚ ਸ਼ਾਮ ਹੋ ਗਈ ਸੀ। ਵੀਰ ਵੀ ਘਰ ਆ ਗਿਆ। ਉਸਨੇ ਜਾ ਕੇ ਨਿਆਬ ਤੋਂ ਐਡਮਿਸ਼ਨ ਦਾ ਪੁੱਛਿਆ ਤਾਂ ਨਿਆਬ ਨੇ ਦੱਸ ਦਿੱਤਾ। ਫਿਰ ਉਹ ਆਪਣੇ ਕਮਰੇ ਵਿੱਚ ਆ ਗਿਆ, ਜਿੱਥੇ ਦਮਨ ਕਮਰੇ ਵਿੱਚ ਕੁਝ ਕੰਮ ਕਰ ਰਹੀ ਸੀ। ਵੀਰ ਨੇ ਦੇਖਿਆ ਤਾਂ ਉਹ ਆਪਣੇ ਸਰਟੀਫਿਕੇਟ ਠੀਕ ਰੱਖ ਰਹੀ ਸੀ। ਵੀਰ ਨੇ ਕੁਝ ਦੇਰ ਦੇਖਿਆ ਤੇ ਫਿਰ ਕੁਝ ਸੋਚ ਹੌਲੀ ਜਿਹੀ ਪੁੱਛਿਆ, ਹੋ ਗਿਆ ਐਡਮਿਸ਼ਨ ਦਾ? ਆਪਣੇ ਕੰਮ ਵਿੱਚ ਉਂਝ ਹੀ ਮਸ਼ਰੂਫ ਰਹਿੰਦੀ ਦਮਨ ਨੇ ਹੌਲੀ ਜਿਹੀ ਜਵਾਬ ਦਿੱਤਾ, ਹਾਂਜੀ। ਕੋਈ ਮੁਸ਼ਕਲ ਤਾਂ ਨਹੀਂ ਹੋਈ? ਨਹੀਂ। ਕੁਝ ਦੇਰ ਚੁੱਪੀ ਪਸਰ ਗਈ। ਫਿਰ ਦਮਨ ਨੇ ਪੁੱਛਿਆ, ਚਾਹ ਕੌਫੀ ਕੁਝ ਚਾਹੀਦਾ ਤਾਂ ਲਿਆ ਦੇਵਾਂ ਤੁਹਾਨੂੰ? ਨਹੀਂ, it's okay.
ਹੁਣੇ ਭੇਜ ਦੇਣਗੇ ਮੌਮ, ਕਹਿ ਵੀਰ ਫਰੈਸ਼ ਹੋਣ ਬਾਥਰੂਮ ਚਲਾ ਗਿਆ। ਕੁਝ ਦੇਰ ਬਾਅਦ ਜਦੋਂ ਉਹ ਆਇਆ ਤਾਂ ਦਮਨ ਕਮਰੇ ਵਿੱਚ ਨਹੀਂ ਸੀ ਤੇ ਫਿਰ ਉਹ ਚਾਹ ਲੈ ਕੇ ਕਮਰੇ ਵਿੱਚ ਆ ਗਈ ਤੇ ਰੱਖ ਬਾਹਰ ਜਾਣ ਲੱਗੀ ਸੀ ਕਿ ਵੀਰ ਨੇ ਉਸ ਨੂੰ ਰੋਕ ਲਿਆ। ਦਮਨ, ਮੇਰੀ ਵਜ੍ਹਾ ਨਾਲ ਜੋ ਵੀ ਗਲਤ ਹੋਇਆ ਹੈ ਤੁਹਾਡੇ ਨਾਲ, ਆਈ ਪ੍ਰੋਮਿਸ ਮੈਂ ਸਭ ਠੀਕ ਕਰ ਦੇਵਾਂਗਾ, ਪਰ ਕੀ ਤੁਸੀਂ ਮੈਨੂੰ ਮੇਰੀ ਗਲਤੀ ਲਈ ਮਾਫ਼ ਕਰੋਗੇ? ਦਮਨ ਨੇ ਹੈਰਾਨ ਹੋ ਵੀਰ ਵੱਲ ਦੇਖਿਆ। ਕਿਸ ਗਲਤੀ ਲਈ? ਵੀਰ ਨੇ ਦਮਨ ਵੱਲ ਤੱਕਦੇ ਨੇ ਕਿਹਾ, ਬਹੁਤ ਸਾਰੀਆਂ ਗਲਤੀਆਂ ਲਈ। ਤੁਸੀਂ ਸਹੀ ਕਿਹਾ, ਮੈਂ ਚਾਹੁੰਦਾ ਤਾਂ ਵਿਰੋਧ ਕਰ ਸਕਦਾ ਸੀ, ਸਭ ਠੀਕ ਹੋ ਸਕਦਾ ਸੀ, ਪਰ ਮੈਂ ਉਸ ਵਕਤ ਸਹੀ ਫੈਸਲਾ ਨਹੀਂ ਲੈ ਸਕਿਆ, ਪਰ ਮੈਨੂੰ ਹਿਰਖ ਹੈ ਇਸ ਗੱਲ ਦਾ। ਦਮਨ ਚੁੱਪਚਾਪ ਸੁਣਦੀ ਰਹੀ। ਉਸਦੇ ਦਿਲ ਵਿੱਚ ਇੱਕ ਕੋਨਾ ਜੋ ਵੀਰ ਲਈ ਸੀ, ਉਹ ਕੋਨੇ ਨੇ ਉਸਨੂੰ ਬਾਰ-ਬਾਰ ਉਸਨੂੰ ਮਾਫ਼ ਕਰਨ ਲਈ ਕਿਹਾ, ਪਰ ਉਹ ਕਹਿ ਨਹੀਂ ਪਾਈ, ਕਿਉਂਕਿ ਉਸਨੇ ਨਾ ਫੈਸਲਾ ਲੈ ਕੇ ਉਸ ਜ਼ਿੰਦਗੀ ਨੂੰ ਇੱਕ ਅਜਿਹੇ ਹਵਨ ਕੁੰਡ ਵਾਂਗ ਬਣਾ ਦਿੱਤਾ ਸੀ ਜਿਸ ਨੇ ਉਹਦੀਆਂ ਸਾਰੀਆਂ ਖੁਸ਼ੀਆਂ ਦੀ ਆਹੁਤੀ ਚੜ੍ਹਾ ਦਿੱਤੀ ਸੀ। ਪਰ ਕੁਝ ਨਮਕੀਨ ਜਿਹਾ ਪਾਣੀ ਉਹਦੀਆਂ ਅੱਖਾਂ ਤੋਂ ਨਿੱਤਰ ਆਇਆ ਸੀ ਤੇ ਤ੍ਰਿਪ-ਤ੍ਰਿਪ ਕਰਦਾ ਉਸਦੇ ਗਲੇ ਵਿੱਚ ਡਿੱਗ ਰਿਹਾ ਸੀ। ਸ਼ਾਇਦ ਉਹ ਆਪਣਾ ਰਾਹ ਬਦਲ ਗਿਆ ਸੀ। ਸਮਝ ਚੁੱਕਾ ਸੀ ਕਿ ਜੇਕਰ ਇਹ ਅੱਖਾਂ ਤੋਂ ਬਾਹਰ ਡਿੱਗੇ ਤਾਂ ਕਮਜ਼ੋਰ ਕਰਦਾ ਤੇ ਜੇਕਰ ਅੱਖਾਂ ਦੇ ਅੰਦਰ ਡਿੱਗਦਾ ਹੈ ਤਾਂ ਫਾਨੂਸ ਬਣ ਜਾਂਦਾ। ਉਸਨੇ ਸਿਰਫ ਇਹੀ ਕਿਹਾ, ਅਜੇ ਇਹ ਮੇਰੇ ਵੱਸ ਵਿੱਚ ਨਹੀਂ, ਪਰ ਜੇਕਰ ਕਦੇ ਹੋਇਆ ਤਾਂ ਮੈਂ ਜ਼ਰੂਰ ਤੁਹਾਨੂੰ ਮਾਫ਼ ਕਰ ਦੇਵਾਂਗੀ। ਵੀਰ ਚਾਹ ਪੀ ਸਟੱਡੀ ਵੱਲ ਚਲਾ ਗਿਆ। ਨਿਆਵ ਕਮਰੇ ਵਿੱਚ ਆਈ, ਰੂਬੀ ਵੀ ਉਸਦੇ ਨਾਲ ਸੀ। ਉਸਨੇ ਆ ਕੇ ਦਮਨ ਨੂੰ ਕਿਹਾ, ਦਮਨ ਪੁੱਤਰ, ਇੱਕ ਗੱਲ ਕਰਨੀ ਸੀ। ਹਾਂਜੀ ਮੌਮ। ਪੁੱਤਰ, ਵੀਰ ਦੇ ਅੰਮ੍ਰਿਤਸਰ ਵਾਲੇ ਚਾਚਾ ਜੀ ਸਾਰਿਆਂ ਨੂੰ ਰੋਟੀ ਤੇ ਬੁਲਾ ਰਹੇ ਨੇ, ਕਿਸ ਦਿਨ ਦਾ ਕਹਾਂ? ਦਮਨ ਚੁੱਪ ਜਿਹੀ ਹੋ ਗਈ। ਕੀ ਹੋਇਆ ਪੁੱਤ? ਮੌਮ, ਪਹਿਲੇ ਐਡਮਿਸ਼ਨ ਦਾ ਕਰ ਲੈਂਦੇ ਹਾਂ, ਕਹਿ ਦਮਨ ਚੁੱਪ ਸੀ। ਹਾਂ ਪੁੱਤ, ਉਹ ਤਾਂ ਆਪਾਂ ਕੱਲ੍ਹ ਹੀ ਕਰ ਲੈਣਾ। ਫਿਰ ਕੁਝ ਸੋਚ, ਚੱਲ ਨੈਕਸਟ ਵੀਕ ਦਾ ਕਹਿ ਦਿੰਦੀ ਹਾਂ। ਪੁੱਤ, ਸਵੇਰ ਦਾ ਵੀ ਤਿਆਰੀ ਕਰ ਲਵੀਂ, ਆਪਾਂ ਕਾਲਜ ਵਾਲਾ ਕੰਮ ਕਰ ਲਈਏ, ਕਹਿ ਉਹ ਚਲੀ ਗਈ। ਰੂਬੀ ਉੱਥੇ ਹੀ ਠਹਿਰਨ ਗਈ ਤੇ ਦਮਨ ਨਾਲ ਗੱਲਾਂ ਕਰਨ ਲੱਗ ਗਈ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ, ਤੇ ਵੀਡੀਓ ਨੂੰ ਜਾਂਦੇ ਜਾਂਦੇ ਲਾਈਕ ਅਤੇ ਕਦੇ-ਕਦੇ ਹਾਈਪ ਸਕੋਰ ਵੀ ਜ਼ਰੂਰ ਕਰ ਦਿਆ ਕਰੋ।